ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Baba Fancy Cloth house ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆ ਗਏ ਹਾਂ ਵੂਲਨ ਦੇ ਵਿੱਚ ਗਰਮ ਆਰਟੀਕਲ, ਜਿਹੜੇ ਕਿ ਬਹੁਤ ਹੀ ਪ੍ਰੀਮੀਅਮ ਫੈਬਰਿਕ ਦੇ ਉੱਪਰ ਬਣੇ ਹੋਏ ਨੇ ਤੇ ਬਿਲਕੁਲ ਗਰਮ ਆਰਟੀਕਲ ਹੈ ਜੀ ਇਹ। ਬਹੁਤ ਹੀ ਵਧੀਆ ਇਹਨਾਂ ਦੀ ਡਿਜ਼ਾਈਨਿੰਗ ਹੈ। ਕਲਰ ਆਪਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਜੀ। ਕਲਰ ਆਪਸ਼ਨਸ ਇਹਦੀਆਂ ਆਪਣੇ ਕੋਲੇ ਜਿਹੜੀਆਂ ਫੋਟੋ ਤੇ ਦਿਖ ਰਹੀਆਂ, ਇਹ ਅਵੇਲੇਬਲ ਨੇ ਜੀ। JTM brand ਦੇ ਵਿੱਚ ਇਹ ਆਰਟੀਕਲ ਨੇ। ਮੈਚਿੰਗ ਦੇ ਵਿੱਚ ਇਹ ਸੂਟ ਰਹਿਣ ਵਾਲੇ ਆ ਤੇ ਇਹਨਾਂ ਦੀ ਜਿਹੜੀ ਮੈਚਿੰਗ ਹੈ ਉਹ ਬਹੁਤ ਹੀ ਵਧੀਆ ਪਲੇਨ ਦੇ ਵਿੱਚ ਹੈ, ਪ੍ਰੀਮੀਅਮ ਕੁਆਲਿਟੀ ਫੈਬਰਿਕ ਦੇ ਵਿੱਚ ਹੈ। ਸ਼ਾਲ ਇਹਨਾਂ ਦੇ ਨਾਲ ਆ ਜਿਹੜਾ ਉਹ ਡਬਲ ਸਾਈਡ ਪ੍ਰਿੰਟ ਹੈ ਜੀ। ਤੁਸੀਂ ਦੋਨੇ ਸਾਈਡਾਂ ਤੋਂ ਜਿਹੜਾ ਇਹ ਸ਼ਾਲ ਹੈ ਇਹਨੂੰ ਵੀਅਰ ਕਰ ਸਕਦੇ ਹੋ ਤੇ ਬਿਲਕੁਲ ਖੁੱਲੇ ਡੁੱਲੇ ਸਾਈਜ਼ ਦੇ ਵਿੱਚ ਸ਼ਾਲ ਇਹਨਾਂ ਦੇ ਬਣ ਕੇ ਰੈਡੀ ਹੋਏ ਆ। ਦੂਜੀ ਸਾਈਡ ਵੀ ਆਪਾਂ ਇਹਨਾਂ ਦੇ ਸ਼ਾਲ ਦੀ ਤੁਹਾਨੂੰ ਚੈੱਕ ਕਰਵਾਵਾਂਗੇ। ਬਹੁਤ ਹੀ ਸੋਹਣੇ ਆਰਟੀਕਲ ਬਣ ਕੇ ਤਿਆਰ ਹੋਏ ਆ ਜੀ। Baba Fancy Cloth house ਤੋਂ ਆਰਡਰ ਕਰਨ ਲਈ ਇਹਨਾਂ ਪ੍ਰੀਮੀਅਮ ਆਰਟੀਕਲਸ ਦੀ ਜਿਹੜੀ ਰੇਂਜ ਹੈ ਆਪਾਂ ਰੱਖ ਦਿੱਤੀ ਹੈ ਸਿਰਫ ਤੇ ਸਿਰਫ 1050 ਰੁਪਏ, ਜਿਹਦੇ ਵਿੱਚ ਪੂਰੇ ਇੰਡੀਆ ਦੇ ਵਿੱਚ ਡਿਲੀਵਰੀ ਆ ਬਿਲਕੁਲ ਫ੍ਰੀ ਰਹਿਣ ਵਾਲੀ ਹੈ ਤੇ ਵਰਲਡ ਵਾਈਡ ਸ਼ਿਪਿੰਗ ਆਪਾਂ ਪ੍ਰੋਵਾਈਡ ਕਰਵਾਉਂਦੇ ਆ। ਸਕਰੀਨ ਤੇ ਜਿਹੜਾ ਨੰਬਰ ਚੱਲ ਰਿਹਾ ਉਹ ਤੇ WhatsApp ਤੇ ਕੰਟੈਕਟ ਕਰਕੇ ਤੁਸੀਂ ਇਹਨਾਂ ਸੂਟਾਂ ਦਾ ਆਰਡਰ ਹੈ ਜਿਹੜਾ ਉਹ ਬੁੱਕ ਕਰ ਸਕਦੇ ਹੋ। ਤੇ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਜਾਂ ਸਾਡੀ ਕਸਟਮਾਈਜ਼ ਹੋਈ ਕਲੈਕਸ਼ਨ ਦੇ ਵਿੱਚੋਂ ਸੂਟ ਖਰੀਦਣਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਸਾਡੇ ਸਕਰੀਨ ਤੇ ਚੱਲ ਰਹੇ ਨੰਬਰਾਂ ਤੇ WhatsApp ਕਰ ਸਕਦੇ ਹੋ। ਆਪਾਂ ਹੋਲਸੇਲ ਤੇ ਰਿਟੇਲ ਦੋਨਾਂ ਦੇ ਵਿੱਚ ਡੀਲ ਕਰਦੇ ਹਾਂ। ਸੋ ਵਧੇਰੇ ਜਾਣਕਾਰੀ ਲਈ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ, ਸਾਨੂੰ WhatsApp ਕਰ ਸਕਦੇ ਹੋ। ਤੇ ਜੇਕਰ ਹਜੇ ਤੱਕ ਤੁਸੀਂ ਸਾਡੇ ਚੈਨਲਾਂ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਜ਼ਰੂਰ ਕਰ ਲੈਣਾ, ਤਾਂ ਕਿ ਸਾਡੀ ਹਰ ਵੀਡੀਓ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਧੰਨਵਾਦ ਜੀ।